D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਹਰਿਆਣਾ ਪੁਲਿਸ ਦੇ ਵੱਲੋਂ ਇੱਕ ਨੌਜਵਾਨ ਨੂੰ ਅੰਦੋਲਨ ਦੇ ਦੌਰਾਨ ਜਿਹੜਾ ਚੁੱਕਿਆ ਗਿਆ ਸੀਗਾ, ਜਿਸ ਨੂੰ ਲੈ ਕੇ ਲਗਾਤਾਰ ਜਿਹੜੀਆਂ ਕੁਝ ਵੀਡੀਓ ਵੀ ਸੀਗੀਆਂ ਉਹ ਵੀ ਸਾਹਮਣੇ ਆਈਆਂ ਤੇ ਕਈ ਜਿਹੜੇ ਕਿਸਾਨ ਆਗੂ ਨੇ ਉਹਨਾਂ ਦੇ ਵੱਲੋਂ ਟਿੱਪਣੀਆਂ ਕੀਤੀਆਂ ਗਈਆਂ ਸਨ। ਉਸ ਨੌਜਵਾਨ ਨੂੰ ਜਿਹੜਾ ਹੁਣ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਉਸ ਦੀ ਦੇਖ ਰੇਖ ਜਿਹੜੀ ਹਰਿਆਣਾ ਦੇ ਵੱਲੋਂ ਕੀਤੀ ਜਾ ਰਹੀ ਸੀ, ਜਿਸ ਨੂੰ ਲੈ ਕੇ ਪੰਜਾਬ ਦੇ ਮੁੱਖ ਸਕੱਤਰ ਅਨੁਰਾਗ ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਹਰਿਆਣਾ ਦੇ ਮੁੱਖ ਸਕੱਤਰ SH council ਨੂੰ, ਜਿਸ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਕਿ ਉਸ ਨੂੰ ਜਿਹੜਾ ਪੰਜਾਬ ਦੇ ਹਵਾਲੇ ਕੀਤਾ ਜਾਵੇ। ਤਾਂ ਜਿਸ ਨੂੰ ਲੈ ਕੇ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਦੇ ਵੱਲੋਂ ਵੀ ਕਈ ਤਰ੍ਹਾਂ ਦੇ ਯਤਨ ਕੀਤੇ ਗਏ ਸਨ। ਕਈ ਘੰਟੇ ਜਿਹੜੇ ਉਹ ਉਹਨਾਂ ਦੇ ਨਾਲ ਰਹੇ ਤੇ ਲਗਾਤਾਰ ਉਹਨਾਂ ਦੀ ਕੋਸ਼ਿਸ਼ ਸੀ ਕਿ ਇਸ ਨੂੰ ਨੌਜਵਾਨ ਨੂੰ ਪੰਜਾਬ ਦੇ ਹਵਾਲੇ ਕੀਤਾ ਜਾਵੇ, ਪਰ ਹੁਣ ਉਹ ਨੌਜਵਾਨ ਨੂੰ ਜਿਹੜਾ ਪੰਜਾਬ ਦੇ ਹਵਾਲੇ ਕਰ ਦਿੱਤਾ ਗਿਆ ਤੇ ਲਿਖਤੀ ਰੂਪ ਦੇ ਵਿੱਚ ਉਸ ਨੂੰ ਪੀਜੀਆਈ ਜਿਹੜਾ ਰੈਫਰ ਕਰ ਦਿੱਤਾ ਗਿਆ। ਪਹਿਲਾਂ ਉਹ ਰੋਹਤਕ ਪੀਜੀਆਈ ਦੇ ਵਿੱਚ ਜਿਹੜਾ ਦਾਖਲ ਸੀਗਾ, ਜਿਸ ਨੂੰ ਲੈ ਕੇ ਬਲਦੇਵ ਸਿੰਘ ਸਿਰਸਾ ਦਾ ਕਹਿਣਾ ਕਿ ਉੱਥੇ ਨੌਜਵਾਨ ਦਾ ਕੋਈ ਵੀ ਜਿਹੜਾ ਟ੍ਰੀਟਮੈਂਟ ਨਹੀਂ ਕੀਤਾ ਗਿਆ, ਤਾਂ ਉੱਥੇ ਵੀ ਉਸ ਦੀ ਜਿਹੜੀ ਦੇਖਭਾਲ ਨਹੀਂ ਕੀਤੀ ਗਈ। ਤਾਂ ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕਹਿਣਾ ਹੈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸਿਰਸਾ ਜੀ, ਜਿਹੜਾ ਇਹ ਮੁੰਡਾ ਪ੍ਰਿਤਪਾਲ ਸੀਗਾ, ਇਹਦੀ ਹਾਲਤ ਕਿਹੋ ਜਿਹੀ ਸੀਗੀ? ਤੁਸੀਂ ਮਿਲੇ ਹੋ, ਹੁਣ ਇਹਨਾਂ ਨੂੰ ਜਿਹੜਾ ਹਰਿਆਣਾ ਤੋਂ ਪੰਜਾਬ ਵੱਲ ਭੇਜ ਦਿੱਤਾ ਗਿਆ ਜੀ, ਉਹਦੇ ਬਾਰੇ ਕੀ ਕਹਿਣਾ?
ਹਾਲਤ ਬਹੁਤ ਖਰਾਬ ਹੈ
ਜੀ।
4 ਦਿਨ ਤੋਂ ਇਹ ਪਾਣੀ ਦਾ ਘੁੱਟ ਵੀ ਨਹੀਂ ਪੀ ਸਕਿਆ।
ਜੀ।
ਔਰ ਕੋਈ ਚੀਜ਼ ਇਹਨੂੰ ਜਿਹੜੀ ਆ ਮੂੰਹ ਰਾਹ ਖਾ ਨਹੀਂ ਸਕਿਆ ਤੇ ਡਾਕਟਰ ਮਤਲਬ ਕਿ ਹਸਪਤਾਲ ਚਾਹੀਦਾ ਸੀ ਕਿ ਇਹਨੂੰ ਪਾਈਪ ਰਾਹੀਂ ਕੋਈ ਲਿਕੁਇਡ ਦਿੱਤਾ ਜਾਂਦਾ।
ਜੀ।
ਕੁਛ ਨਹੀਂ ਦਿੱਤਾ।
ਜੀ।
ਕੋਈ ਇਹਦਾ ਇਲਾਜ ਜਿਹੜਾ ਉਹ ਨਹੀਂ ਕੀਤਾ ਗਿਆ ਪ੍ਰੋਪਰ।
ਜੀ।
ਇਹਦਾ ਜਬਾੜਾ ਜਿਹੜਾ ਉਹ ਸਾਰਾ ਟੁੱਟਿਆ ਹੋਇਆ।
ਜੀ।
ਮਤਲਬ ਫੇਸ ਹੈ ਜਿਹੜਾ, ਮੂੰਹ ਦਾ ਫੇਸ ਹੈ ਜਿਹੜਾ, ਨੱਕ ਦੀ ਹੱਡੀ,
ਜੀ,
ਨੱਕ ਦੇ ਦੋਵਾਂ ਪਾਸੇ, ਮਤਲਬ ਪੂਰਾ ਫੇਸ ਜਿਹੜਾ ਉਹ ਕਰੈਕ ਹੈ।
ਜੀ।
ਤੇ ਲੱਤ ਵੀ ਟੁੱਟੀ ਹੈ। ਸਰੀਰ ਦਾ ਕੋਈ ਇੱਕ ਇੰਚ ਵੀ ਹਿੱਸਾ ਨਹੀਂ ਬਚਿਆ ਜਿਹੜਾ ਕਿ ਡਾਂਗਾ ਸੋਟਿਆਂ ਨਾਲ ਨਾ ਥਿਆ ਹੋਵੇ।
ਜੀ। ਜੀ।
ਤੇ ਸਭ ਤੋਂ ਦੁੱਖ ਦੀ ਗੱਲ ਇਹ ਆ ਕਿ ਪੁਲਿਸ ਨੇ ਤੇ ਕਾਰਵਾਈ ਕੀਤੀ ਕੀਤੀ,
ਜੀ,
ਹਸਪਤਾਲ ਦੇ ਵਿੱਚ ਕੋਈ ਇਲਾਜ ਨਹੀਂ ਹੋਇਆ।
ਜੀ। ਇਹਦੀ ਜ਼ਿੰਮੇਵਾਰੀ ਫਿਰ ਕੌਣ ਹੈ ਜੀ? ਕੌਣ ਜ਼ਿੰਮੇਵਾਰ ਹੋ ਸਕਦਾ ਇਹਦਾ? ਹਸਪਤਾਲ ਦੇ ਵਿੱਚ ਤਾਂ ਕੋਈ ਲਾਗਾ ਦੇਗਾ ਨਹੀਂ ਹੋ ਸਕਦਾ ਜੀ।
ਹਾਂਜੀ।
ਮੈਂ ਕਿਹਾ ਇਹਦਾ ਜ਼ਿੰਮੇਵਾਰ ਕੌਣ ਹੋ ਸਕਦਾ ਜੀ? ਹਸਪਤਾਲ ਦੇ ਵਿੱਚ ਮਰੀਜ਼ ਦੀ ਪੁੱਛਗਿੱਛ ਵੀ ਨਾ ਹੋਵੇ।
ਇਹ ਸਰਕਾਰ ਦੀਆਂ ਹਦਾਇਤਾਂ।
ਜੀ।
ਇਹ ਸਭ ਕੁਝ ਜਿਹੜਾ ਇਹ ਮੋਦੀ ਦੇ ਇਸ਼ਾਰਿਆਂ ਤੇ।
ਜੀ।
ਇਹ ਸਾਰੇ ਜ਼ਿੰਮੇਵਾਰ ਨੇ ਤੇ ਇਹਦੇ ਨਾਲ ਪੰਜਾਬ ਸਰਕਾਰ ਜਿਹੜੀ ਆ ਇਹ ਵੀ ਜ਼ਿੰਮੇਵਾਰ ਹੈ।
ਜੀ।
ਕਿਉਂਕਿ ਜੇ ਮੈਂ ਕੋਸ਼ਿਸ਼ ਕਰਕੇ
ਜੀ।
ਦੇਖੋ ਤੁਸੀਂ ਕਿੱਡੀ ਵੱਡੀ ਗੱਲ ਹੈ ਕਿ ਕੱਲ ਵਕੀਲ ਸਾਹਿਬਾਨਾਂ ਦੀ ਹੜਤਾਲ ਸੀ
ਜੀ।
ਤੇ ਮੈਂ ਜਦੋਂ ਆਇਆ, ਮੈਂ ਆਪਣੇ ਵਕੀਲ ਇਸ਼ਪ੍ਰੀਤ ਸਿੰਘ ਦੇ ਰਾਹੀਂ ਪਟੀਸ਼ਨ ਤਿਆਰ ਕਰਵਾਈ ਹੈ ਤੇ ਮੈਂ ਜਦੋਂ ਇੱਥੇ ਬਾਹਰ ਤੇ ਆਇਆ
ਜੀ। ਜੀ।
ਤੇ ਉਸ ਟਾਈਮ ਦੇ ਉੱਤੇ ਇੱਕ ਸਰਦਾਰ ਲਖਵਿੰਦਰ ਸਿੰਘ ਸਾਧੂ ਸਿੱਧੂ ਨੇ ਤੇ ਇੱਕ ਬਰਾੜ ਸਾਹਿਬ ਨੇ ਇੱਕ ਤੂਰ ਸਾਹਿਬ
ਜੀ। ਜੀ। ਜੀ।
ਉਹ ਆਪ ਮੈਨੂੰ ਬੰਦਾ ਭੇਜ ਕੇ ਤੇ ਫਟਾਫਟ ਵਕੀਲ ਖੁਦ ਮੇਰੇ ਮਗਰ ਗਏ ਨੇ ਮੈਨੂੰ ਬੁਲਾਉਣ ਵਾਸਤੇ।
ਜੀ।
ਉਹ ਮਿਲ ਕੇ ਤੇ ਮੇਰੇ ਨਾਲ ਸਾਰੀ ਗੱਲਬਾਤ ਕਰਦੇ ਆ, ਮੈਨੂੰ ਕਹਿੰਦੇ ਆ ਵੀ ਤੁਸੀਂ ਆਪ ਪੇਸ਼ ਹੋ ਜਾਓ।
ਜੀ।
ਮੈਂ ਕਿਹਾ ਜੀ ਮੈਂ ਆਪਣਾ ਪੱਖ ਸਹੀ ਢੰਗ ਨਾਲ ਨਹੀਂ ਰੱਖ ਸਕਾਂਗਾ, ਤੁਸੀਂ ਕਿਰਪਾ ਕਰੋ।
ਜੀ।
ਕਹਿੰਦੇ ਹੜਤਾਲ ਹੈ।
ਜੀ।
ਮੈਂ ਯਾਰ ਹੜਤਾਲ ਤੇ ਤੁਹਾਨੂੰ ਸਾਡੇ ਵਾਸਤੇ ਕੀਤੀ ਆ, ਸਾਡਾ ਬੱਚਾ ਜਾ ਰਿਹਾ।
ਜੀ। ਜੀ ਜੀ ਜੀ।
ਉਹ ਇੱਕਦਮ ਜਿਵੇਂ ਬਿਜਲੀ ਦਾ ਕਰੰਟ ਲੱਗਦਾ ਨਾ ਕਿਸੇ ਬੰਦੇ ਨੂੰ, ਇਸ ਤਰ੍ਹਾਂ ਸ਼ਾਰਟ ਲੱਗਿਆ ਉਹਨਾਂ ਨੂੰ।
ਹਾਂਜੀ ਹਾਂਜੀ, ਜੀ।
ਕਹਿੰਦੇ ਯਾਰ ਅਸੀਂ ਭਾਵੇਂ ਸਾਡੇ ਖਿਲਾਫ ਕਾਰਵਾਈ ਹੋ ਜਾਵੇ, ਅਸੀਂ ਕੋਰਟ ਜ਼ਰੂਰ ਜਾਵਾਂਗੇ।
ਜੀ।
ਮੇਰੇ ਨਾਲ 5 ਵਕੀਲ ਗਏ ਨੇ। ਜੇ ਮੈਂ ਇੱਕ ਆਦਮੀ, ਮਾਮੂਲੀ ਆਦਮੀ ਇਹ ਕੰਮ ਕਰ ਸਕਦਾ ਹੈ ਤੇ ਪੰਜਾਬ ਸਰਕਾਰ ਜਿਹੜੀ ਆ 21 ਤਰੀਕ ਤੋਂ ਲੈ ਕੇ ਅੱਜ ਤੱਕ ਉਹਨੇ ਕੀਤਾ।
ਜੀ। ਜੀ।
ਜਦੋਂ ਕੱਲ ਹਾਈ ਕੋਰਟ ਦੇ ਵਿੱਚੋਂ ਆਰਡਰ ਹੋ ਗਏ ਨੇ, ਵਾਰੰਟ ਅਫਸਰ ਚਲੇ ਗਿਆ ਤੇ ਉਸ ਤੋਂ ਬਾਅਦ ਇਹ ਚਿੱਠੀ ਲਿਖਦੇ ਆ Punjab chief secretary, Haryana chief secretary ਨੂੰ ਚਿੱਠੀ ਲਿਖਦਾ ਕਿ ਇਸ ਬੰਦੇ ਨੂੰ ਪੰਜਾਬ ਦੇ ਵਿੱਚ ਇੱਥੇ ਸ਼ਿਫਟ ਕੀਤਾ ਜਾਵੇ, ਅਸੀਂ ਇਹਦਾ ਇਲਾਜ ਫ੍ਰੀ ਕਰਨਾ।
ਜੀ। ਜੀ। ਜੀ।
ਉਹ ਸ਼ਰਮ ਕਰੋ ਕੁਝ।
ਹੂੰ।
ਪਹਿਲਾਂ ਤੁਹਾਨੂੰ ਚੇਤਾ ਨਹੀਂ ਜਦੋਂ ਮਾਨਯੋਗ Punjab and Haryana high court ਨੇ ਆਰਡਰ ਕਰਤੇ ਨੇ, ਵਾਰੰਟ ਅਫਸਰ ਨਾਲ ਭੇਜਤਾ ਤੇ ਮੈਨੂੰ 14 ਘੰਟੇ ਲੱਗੇ ਜਦੋਂ ਜਦ ਕਰਨ ਤੇ ਤਾਂ ਜਾ ਕੇ ਮੈਂ ਉੱਥੋਂ ਹੀ ਬੱਚੇ ਨੂੰ ਲੈ ਕੇ ਆਇਆ।
ਹੂੰ। ਜੀ। ਹੁਣ ਸਿਰਸਾ ਜੀ ਕਿਹੜੇ ਕਿੱਥੇ ਇਹਨਾਂ ਨੂੰ ਜਿਹੜਾ ਸ਼ਿਫਟ ਕੀਤਾ ਗਿਆ ਜੀ ਹੁਣ?
ਇਹ ਲਿਖਤੀ ਤੌਰ ਤੇ PGI ਨੂੰ ਸ਼ਿਫਟ ਹੈ ਚੰਡੀਗੜ੍ਹ।
ਜੀ। ਜੀ। ਉੱਥੇ ਹੁਣ ਇਹਨਾਂ ਦਾ ਇਲਾਜ ਆ ਜਿਹੜਾ ਉਹ ਕੀਤਾ ਜਾਵੇਗਾ ਜੀ।
ਬਿਲਕੁਲ ਬਿਲਕੁਲ
ਜੀ।
ਤੁਹਾਨੂੰ ਦੱਸ ਦਈਏ ਕਿ ਨੌਜਵਾਨ ਪ੍ਰਿਤਪਾਲ ਨੂੰ ਅੰਦੋਲਨ ਦੇ ਵਿੱਚੋਂ ਜਿਹੜਾ ਚੁੱਕ ਲਿਆ ਗਿਆ ਸੀਗਾ, ਜਿਸ ਦੇ ਉੱਪਰ ਕਾਫੀ ਜ਼ਿਆਦਾ ਤਸ਼ੱਦਦ ਢਾਇਆ ਗਿਆ, ਜਿਸ ਨੂੰ ਲੈ ਕੇ ਲਗਾਤਾਰ ਜਿਹੜਾ ਉਸ ਦਾ ਟ੍ਰੀਟਮੈਂਟ ਸੀਗਾ ਉਹ ਕਈ ਦਿਨਾਂ ਤੋਂ ਚੱਲ ਰਿਹਾ ਸੀ। ਪਰ ਕਿਸਾਨ ਆਗੂਆਂ ਦਾ ਕਹਿਣਾ ਕਿ ਉਸ ਦਾ ਟ੍ਰੀਟਮੈਂਟ ਜਿਹੜਾ ਸਹੀ ਢੰਗ ਦੇ ਨਾਲ ਨਹੀਂ ਹੋ ਰਿਹਾ ਸੀ, ਪਰ ਹੁਣ ਉਸ ਨੂੰ ਪੰਜਾਬ ਦੇ ਜਿਹੜਾ ਹਵਾਲੇ ਕੀਤਾ ਗਿਆ ਤਾਂ ਉੱਥੇ ਪੰਜਾਬ ਸਰਕਾਰ ਨੇ ਪੱਤਰ ਲਿਖ ਕੇ ਕਿਹਾ ਸੀ ਕਿ ਇਸ ਦਾ ਜਿਹੜਾ ਇਲਾਜ ਆ ਉਹ ਫ੍ਰੀ ਕੀਤਾ ਜਾਵੇਗਾ। ਪਰ ਉੱਥੇ ਹੀ ਕਿਸਾਨ ਆਗੂਆਂ ਨੇ ਪੰਜਾਬ ਸਰਕਾਰ ਤੇ ਵੀ ਕਈ ਤਰ੍ਹਾਂ ਦੇ ਸਵਾਲ ਚੁੱਕੇ ਨੇ। ਹੁਣ ਦੇਖਣਾ ਹੋਊਗਾ ਕਿ ਉਸ ਨੌਜਵਾਨ ਠੀਕ ਹੋਣ ਤੋਂ ਬਾਅਦ ਹੋਰ ਕਿਹੜੇ-ਕਿਹੜੇ ਜਿਹੜੇ ਨਵੇਂ ਖੁਲਾਸੇ ਕਰਦਾ, ਉਸ ਦੇ ਨਾਲ ਕੀ ਕੀ ਹੋਇਆ।
Bureau report, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।